ਰੇਡੀਓ ਪ੍ਰੋਗਰਾਮ ਸਰਗਮ ਸੁਣ ਰਹੇ ਸਰੋਤਿਆਂ ਨੂੰ ਅੱਜ ਨਾਹਰ ਔਜਲਾ ਹੋਰਾਂ ਦੀ ਲਿਖੀ ਹੋਈ ਇੱਕ ਕਵਿਤਾ ਸੁਣਾਉਂਦੇ ਹਾਂ। ਕਈ ਦਹਾਕਿਆਂ ਤੋਂ ਕੈਨੇਡਾ ਵਿੱਚ ਰਹਿ ਰਹੇ ਨਾਹਰ ਔਜਲਾ ਨੇ ਕਿੰਨੇ ਹੀ ਸਮਾਜਿਕ ਚੇਤਨਾ ਪੈਦਾ ਕਰਨ ਵਾਲੇ ਕੰਮ ਕੀਤੇ ਨੇ ਤੇ ਆਪਣੇ ਨਾਟਕਾਂ ਤੇ ਲੈਕਚਰਾਂ ਰਾਹੀਂ ਸਮਾਜ ਵਿੱਚ ਹੋ ਰਹੀਆਂ ਵਧੀਕੀਆਂ ਨੂੰ ਉਜਾਗਰ ਕਰਕੇ ਆਪਣਾ ਵਡਮੁੱਲਾ ਯੋਗਦਾਨ ਪਾਇਆ। ਉਹਨਾਂ ਦੀ ਇਸ ਲਿਖਤ ਦਾ ਸਿਰਲੇਖ ਹੈ ਚੇਤਿਆਂ ਚੋਂ ਭੁੱਲੀ ਵਿਸਰੀ ਕਵਿਤਾ। ਬੰਬਾਂ ਦੇ ਖੜਾਕ 'ਚ ਆਵਾਜ਼ ਮੇਰੀ ਗੁੰਮ ਸੀ, ਮਨ ਵੀ ਉਦਾਸ ਸੀ, ਦਿਮਾਗ ਜਿਵੇਂ ਸੁੰਨ ਸੀ। ਬੈੱਡ ਉੱਤੇ ਲੇਟਦਿਆਂ ਸੋਚਾਂ 'ਚ ਭੂਚਾਲ ਆਇਆ, ਕੀ ਕਰਾਂ ਕੁਝ ਤਾਂ ਕਰਾਂ, ਮਨ 'ਚ ਖਿਆਲ ਆਇਆ। ਪਰ ਹਨੇਰੀ ਰਾਤ ਤੇ ਜੰਗ ਦੇ ਖੌਫ 'ਚ ਚੰਨ ਕਿਧਰੇ ਵੀ ਨਜ਼ਰ ਨਾ ਆਇਆ। ਸੋਚਿਆ ਕੋਈ ਜੁਗਤ ਬਣਾਵਾਂ, ਅੱਖਰਾਂ ਦਾ ਇੱਕ ਦੀਪ ਜਗਾਵਾਂ, ਪਿਆਰੀ ਜਿਹੀ ਕੋਈ ਨਜ਼ਮ ਬਣਾਵਾਂ, ਦੁਨੀਆ ਦੇ ਸਭ ਦੁੱਖ ਭੁੱਲ ਜਾਵਾਂ। ਸ਼ਾਇਰੀ ਦਾ ਮੈਨੂੰ ਇਲਮ ਨਾ ਭੋਰਾ, ਇਸੇ ਗੱਲ ਦਾ ਖਾਵੇ ਝੋਰਾ। ਸ਼ਬਦ ਨਾ ਮੇਰਾ ਸਾਥ ਨਿਭਾਵਣ, ਹੱਥਾਂ ਵਿੱਚੋਂ ਕਿਰ ਕਿਰ ਜਾਵਣ। ਗੱਲ ਕਹੀ ਕਿਸੇ ਸ਼ਾਇਰ ਦੀ ਫਿਰ ਚੇਤੇ ਆਈ, ਮੈਂ ਵੀ ਉਹੀ ਮਨ ਵਿੱਚ ਧਿਆਈ। ਕਵੀ ਸਿਰਜਣਾ ਤੋਂ ਪਹਿਲਾਂ ਕਲਪਨਾ ਕਰਦੇ ਨੇ, ਅੰਤਰ ਧਿਆਨ ਧਰਦੇ ਨੇ, ਆਸ਼ਿਕ ਮਾਸ਼ੂਕਾਂ ਨੂੰ ਯਾਦ ਕਰਦੇ ਨੇ ਤੇ ਕਵਿਤਾ ਆਪ ਮੁਹਾਰੇ ਫੁੱਟ ਪੈਂਦੀ ਹੈ। ਮੈਂ ਵੀ ਕਲਪਨਾ 'ਚ ਉਡਾਰੀ ਲਾਈ, ਦੋ ਮੇਲ ਤੀਕ ਨਜ਼ਰ ਘੁਮਾਈ, ਪਰ ਕੋਈ ਪਰੀ ਨਜ਼ਰ ਨਾ ਆਈ। ਬਣਿਆ ਸੀ ਜੋ ਧੁੰਦਲਾ ਜਿਹਾ ਪਰਛਾਵਾਂ, ਉਸ 'ਚ ਵੀ ਮੋਈ ਮਾਂ ਹੀ ਨਜ਼ਰ ਆਈ। ਮੈਂ ਘੁੰਮਦਾ ਘੁਮਾਉਂਦਾ, ਚਾਰ ਚਫੇਰੇ ਚੱਕਰ ਲਾਉਂਦਾ, ਕਦੀ ਡੂੰਘੇ ਸਾਗਰਾਂ 'ਚ ਲੈ ਜਾਂਦਾ, ਕਦੀ ਅੰਬਰ ਵੱਲ ਤੱਕਦਾ ਤੇ ਕਦੀ ਜੰਗਲਾਂ ਵੱਲ ਤੁਰ ਜਾਂਦਾ। ਫੇਰ ਥੱਕ ਟੁੱਟ ਕੇ ਕਿਸੇ ਬਿਰਖ ਹੇਠ ਬਹਿ ਜਾਂਦਾ, ਡੂੰਘੀਆਂ ਸੋਚਾਂ 'ਚ ਲੈ ਜਾਂਦਾ।
ਅੰਦਰੋਂ ਇੱਕ ਆਵਾਜ਼ ਆਈ, ਪਰੀ ਤਾਂ ਉਹਨਾਂ ਨੂੰ ਹੀ ਦਿਖਦੀ ਏ ਜਿਨ੍ਹਾਂ ਦੀ ਕਦੀ ਕੋਈ ਮਾਸ਼ੂਕਾ ਰਹੀ ਹੋਵੇ, ਰੂਹ ਨੇ ਇਸ਼ਕ ਦੀ ਪੀੜਾ ਸਹੀ ਹੋਵੇ। ਤੇ ਮੈਂ ਤਾਂ ਬਸ ਸੀਰਪੁਣਾ ਹੀ ਕੀਤਾ ਸੀ। ਸੀਰੀ ਦੀ ਕਦੋਂ ਕੋਈ ਮਾਸ਼ੂਕਾ ਬਣਦੀ ਸੀ? ਉਹਦਾ ਕੰਮ ਤਾਂ ਦਿਹਾੜੀ ਲਾਉਣਾ ਹੁੰਦਾ ਸੀ। ਨਾ ਉਹਦੀ ਕੋਈ ਦੀਵਾਲੀ ਨਾ ਦੁਸਹਿਰਾ ਹੁੰਦਾ ਸੀ। ਉਹਦੀ ਚਹੇਤੀ ਤਾਂ ਬਸ ਰੋਟੀ ਤੇ ਪਈ ਦਾਲ ਜਾਂ ਸਬਜ਼ੀ ਹੁੰਦੀ ਸੀ, ਜਿਸ ਨੂੰ ਡੁੱਲਣ ਤੋਂ ਬਚਾਉਂਦਿਆਂ ਹੀ ਮੇਰੀ ਅੱਖ ਖੁੱਲ੍ਹ ਗਈ। ਸੁਪਨੇ 'ਚ ਜੋ ਬਣੀ ਸੀ ਕਵਿਤਾ, ਜਾਗਿਆ ਤਾਂ ਉਹ ਚੇਤਿਆਂ 'ਚੋਂ ਭੁੱਲ ਗਈ, ਜਾਗਿਆ ਤਾਂ ਉਹ ਚੇਤਿਆਂ 'ਚੋਂ ਭੁੱਲ ਗਈ।
ਕਵਿਤਾ ਵਰਗਿਆ ਸੱਜਣਾ ਵੇ, ਤੈਨੂੰ ਸ਼ੋਰ ਚ ਪੜਿਆ ਨਹੀਂ ਜਾਂਦਾ। ਕਵਿਤਾ ਵਰਗਿਆ ਸੱਜਣਾ ਵੇ, ਤੈਨੂੰ ਸ਼ੋਰ ਚ ਪੜਿਆ ਨਹੀਂ ਜਾਂਦਾ। ਆਪਾਂ ਭੀੜ ਦਾ ਹਿੱਸਾ ਨਹੀਂ ਬਣਨਾ, ਆਪਾਂ ਭੀੜ ਦਾ ਹਿੱਸਾ ਨਹੀਂ ਬਣਨਾ ਵੇ, ਮੈਥੋਂ ਭੀੜ ਚ ਖੜਿਆ ਨਹੀਂ ਜਾਂਦਾ। ਕਵਿਤਾ ਵਰਗਿਆ ਸੱਜਣਾ ਵੇ, ਤੈਨੂੰ ਸ਼ੋਰ ਚ ਪੜਿਆ ਨਹੀਂ ਜਾਂਦਾ। ਕਵਿਤਾ ਵਰਗਿਆ ਸੱਜਣਾ ਵੇ, ਵੇ ਤੈਨੂੰ ਸ਼ੋਰ ਚ ਪੜਿਆ ਨਹੀਂ ਜਾਂਦਾ। ਕਿਉਂ ਪੌੜੀਆਂ ਲੱਭਦਾ ਫਿਰਦਾ।